ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਅੱਜ ਉਨੱਤੀ ਦਸੰਬਰ ਦੋ ਹਜ਼ਾਰ ਚੌਵੀ ਦੀਆਂ ਵੱਡੀਆਂ ਖਬਰਾਂ। ਮਿਲੇਗਾ ਛੇ ਹਜ਼ਾਰ ਰੁਪਏ ਦਾ ਲਾਭ, ਨਵੇਂ ਸਾਲ ਦਾ ਤੋਹਫਾ ਕਰਤਾ ਸਭ ਨੂੰ ਖੁਸ਼। ਇਹਨਾਂ ਸਕੀਮਾਂ ਲਈ ਦਸਤਾਵੇਜ਼ ਕਰ ਲਓ ਤਿਆਰ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Alert ਉੱਪਰ ਦੇਖਣ ਨੂੰ ਮਿਲ ਸਕਦੀਆਂ। ਤੋ ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਸਰਕਾਰ ਦੁਆਰਾ ਅਤੇ ਸੈਂਟਰ ਸਰਕਾਰ ਦੁਆਰਾ ਨਵੇਂ ਸਾਲ ਤੇ ਕੁਝ ਨਵੇਂ ਐਲਾਨ ਕੀਤੇ ਜਾਂਦੇ ਹਨ, ਨਵੇਂ ਤੋਹਫੇ ਗਰੀਬਵੰਦ ਅਤੇ ਲੋੜਵੰਦ ਪਰਿਵਾਰਾਂ ਨੂੰ ਦਿੱਤੇ ਜਾਂਦੇ ਹਨ। ਇਸੇ ਦੌਰਾਨ ਹੀ ਇਸ ਨਵੇਂ ਸਾਲ ਤੇ ਜੋ ਨਵੇਂ ਤੋਹਫੇ ਗਰੀਬ ਪਰਿਵਾਰਾਂ ਨੂੰ ਸੈਂਟਰ ਗੌਰਮੈਂਟ ਵੱਲੋਂ ਮਿਲਣ ਵਾਲੇ ਹਨ, ਉਸ ਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਅਤੇ ਕਿਸ ਤਰੀਕੇ ਲਾਭ ਲੈ ਸਕਦੇ ਹੋ, ਇਸ ਦੇ ਲਈ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਲੇਟੈਸਟ ਅਪਡੇਟ ਦੇ ਉੱਪਰ। ਤੋਂ ਸੈਂਟਰ ਗੌਰਮੈਂਟ ਵੱਲੋਂ ਵੱਖ-ਵੱਖ ਸਕੀਮਾਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਹਨ, ਜਿਸ ਦੇ ਬਾਰੇ ਆਪਾਂ ਡਿਟੇਲ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਇਸ ਦੇ ਸਬੰਧ ਵਿੱਚ ਜੋ ਪਹਿਲੀ ਅਤੇ ਲੇਟੈਸਟ ਵੀਡੀਓ ਹੈ, ਇਹ ਹੈ ਜੀ pm kisan nidhi yojana scheme ਨੂੰ ਲੈ ਕੇ, ਜਿਸ ਤੇ ਕਰੀਬਨ ਦੋ ਤਿੰਨ ਦਿਨ ਬਾਕੀ ਬਚੇ ਆ। ਅਗਰ ਦੋ ਤਿੰਨ ਦਿਨ ਦੇ ਵਿੱਚ ਤੁਸੀਂ ਆਪਣੇ ਫਾਰਮ ਅਪਲਾਈ ਕਰ ਲੈਂਦੇ ਹੋ ਜਾਂ ਫਿਰ ਤੁਹਾਡੀਆਂ ਕਿਸ਼ਤਾਂ ਰੁਕੀਆਂ ਹਨ ਤਾਂ ਆਪਣੇ ਫਾਰਮ ਨੂੰ ਠੀਕ ਕਰਵਾ ਲੈਂਦੇ ਹੋ, ਤਾਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਅਗਰ ਤੁਸੀਂ ਹਾਲੇ ਤੱਕ ਆਪਣੇ ਫਾਰਮ ਸਹੀ ਨਹੀਂ ਕਰਵਾਏ ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਦਿੱਤਾ ਜਾਵੇਗਾ। ਇਸ ਦੇ ਲਈ ਤੁਹਾਨੂੰ ਦੱਸ ਦਈਏ ਕਿ ਹੁਣ ਅਗਰ ਤੁਸੀਂ ਸੈਂਟਰ ਗੌਰਮੈਂਟ ਦੀ ਇਹਨਾਂ ਸਕੀਮਾਂ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਆਪਣਾ ਟੈਲੀਗ੍ਰਾਮ ਗਰੁੱਪ ਜੁਆਇਨ ਕਰਕੇ ਵੀ ਲੇਟੈਸਟ ਸਕੀਮਾਂ ਦੀ ਜਾਣਕਾਰੀ ਲੈ ਸਕਦੇ ਹੋ। ਤਾਂ ਇਸ ਸਕੀਮ ਦੇ ਵਿੱਚ pm kisan nidhi yojana ਜੋ ਸਕੀਮ ਹੈ, ਇਸ ਦੇ ਵਿੱਚ ਜਿੰਨੇ ਵੀ ਪਰਿਵਾਰਕ ਮੈਂਬਰ ਹਨ ਜਿਨ੍ਹਾਂ ਦੇ ਕੋਲ ਜ਼ਮੀਨ ਹੈ, ਉਹ ਸਾਰੇ ਹੀ ਆਪਣਾ ਫਾਰਮ ਅਪਲਾਈ ਕਰਵਾ ਸਕਦੇ ਹਨ। ਅਗਰ ਤੁਹਾਡਾ ਪਹਿਲਾਂ ਤੋਂ ਫਾਰਮ ਰਜਿਸਟਰਡ ਹੈ, ਤੁਹਾਨੂੰ ਚਾਰ ਕਿਸ਼ਤਾਂ, ਛੇ ਕਿਸ਼ਤਾਂ, ਅੱਠ ਕਿਸ਼ਤਾਂ ਜਾਂ ਗਿਆਰਾਂ ਕਿਸ਼ਤਾਂ ਤੋਂ ਬਾਅਦ ਤੁਹਾਡਾ ਫਾਰਮ ਬੰਦ ਹੋ ਚੁੱਕਿਆ, ਤਾਂ ਆਪਣੀਆਂ ਰੁਕੀਆਂ ਹੋਈਆਂ ਕਿਸ਼ਤਾਂ ਦੇ ਲਈ K Y C, land seeding, Aadhaar seeding ਦੀ ਅਪਡੇਟ ਲੈ ਸਕਦੇ ਹੋ ਅਤੇ ਇਹਨਾਂ ਨੂੰ ਸਹੀ ਕਰਵਾ ਕੇ ਆਪਣੀਆਂ ਰੁਕੀਆਂ ਹੋਈਆਂ ਕਿਸ਼ਤਾਂ ਦਾ ਲਾਭ ਉਠਾ ਸਕਦੇ ਹੋ। ਇਸ ਦੇ ਲਈ ਜੋ pm kisan nidhi yojana ਦੀ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਸਭ ਤੋਂ ਪਹਿਲਾਂ ਇਸ ਤੇ ਆ ਜਾਣਾ। ਇੱਥੇ ਤੁਸੀਂ ਚੈੱਕ ਕਰੋਗੇ ਕਿ ਤੁਹਾਡੇ ਫਾਰਮ ਵਿੱਚ ਕੀ ਦਿੱਕਤ ਹੈ, ਜੋ ਕਿ ਨੋ your status the option ਤੇ ਕਲਿੱਕ ਹੋਵੇਗਾ। ਇੱਥੇ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਪੁੱਛਿਆ ਜਾ ਰਿਹਾ। ਅਗਰ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਨਹੀਂ ਹੈ, ਤੁਸੀਂ ਇਸ ਨੂੰ ਫਾਈਂਡ ਵੀ ਕਰ ਸਕਦੇ ਹੋ। ਫਾਈਂਡ ਕਰਨ ਲਈ ਤੁਸੀਂ ਆਪਣਾ ਉਹ ਮੋਬਾਈਲ ਨੰਬਰ ਫਿਲ ਕਰੋ ਜੋ ਤੁਸੀਂ ਫਾਰਮ ਅਪਲਾਈ ਕਰਦੇ ਸਮੇਂ ਲਗਾਇਆ ਸੀ। ਅਗਰ ਤੁਹਾਡੇ ਕੋਲ ਫਾਰਮ ਤੇ ਲੱਗਿਆ ਮੋਬਾਈਲ ਨੰਬਰ ਨਹੀਂ ਹੈ, ਤੁਸੀਂ ਆਧਾਰ ਕਾਰਡ ਨੰਬਰ ਨਾਲ ਵੀ ਆਪਣਾ ਫਾਰਮ ਸਰਚ ਕਰ ਸਕਦੇ ਹੋ। ਔਰ ਬਹੁਤ ਸਾਰੇ ਲੋਕਾਂ ਦੇ ਆਧਾਰ ਕਾਰਡ ਤੇ O T P ਨਹੀਂ ਜਾ ਰਿਹਾ ਗਾ ਅਤੇ ਜ਼ਿਆਦਾਤਰ ਲੋਕਾਂ ਦਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਨਹੀਂ ਹੈ, ਤਾਂ ਉਹ ਜ਼ਿਆਦਾਤਰ ਕਨਫਿਊਜ਼ ਹਨ ਕਿ ਉਹ ਆਪਣਾ ਸਟੇਟਸ ਕਿਵੇਂ ਦੇਖ ਸਕਦੇ ਆ। ਤਾਂ ਉਹ ਆਪਾਂ ਨੂੰ WhatsApp number ਛਿਹੱਤਰ ਨੌ ਸੌ ਛਿਆਹਠ ਬਹੱਤਰ ਜ਼ੀਰੋ ਇਕਿਆਲੀ ਤੇ ਆਪਣਾ ਆਧਾਰ ਕਾਰਡ ਸ਼ੇਅਰ ਕਰਕੇ ਵੀ ਆਪਣੇ ਫਾਰਮ ਦਾ ਸਟੇਟਸ ਚੈੱਕ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਜੋ ਇਸ ਵਾਰ ਵੱਡਾ ਤੋਹਫਾ ਆ ਨਵੇਂ ਸਾਲ ਤੇ ਸੈਂਟਰ ਗਵਰਨਮੈਂਟ ਦੇ ਰਹੀ ਹੈ, ਇਸ ਦੇ ਵਿੱਚ ਜਿਨ੍ਹਾਂ ਕਿਸਾਨਾਂ ਦੇ ਪਹਿਲਾਂ ਚਾਰ ਕਿਸ਼ਤਾਂ, ਅੱਠ ਕਿਸ਼ਤਾਂ, ਦਸ ਜਾਂ ਗਿਆਰਾਂ ਕਿਸ਼ਤਾਂ ਤੋਂ ਬਾਅਦ ਫਾਰਮ ਕੱਟਿਆ ਜਾ ਚੁੱਕਿਆ, ਤਾਂ ਉਹ ਆਪਣੇ ਫਾਰਮ ਨੂੰ ਸਹੀ ਕਰਵਾ ਸਕਦੇ ਹਨ। ਜੀ ਹਾਂ ਦੋਸਤੋ, ਅਗਰ ਤੁਸੀਂ ਫਾਰਮ ਸਹੀ ਕਰਵਾਉਂਦੇ ਹੋ ਤਾਂ ਤੁਹਾਡੀਆਂ ਰੁਕੀਆਂ ਹੋਈਆਂ ਸਾਰੀਆਂ ਕਿਸ਼ਤਾਂ, ਚਾਹੇ ਉਹ ਦੋ ਕਿਸ਼ਤਾਂ ਆ, ਚਾਹੇ ਉਹ ਚਾਰ ਕਿਸ਼ਤਾਂ, ਛੇ ਜਾਂ ਅੱਠ ਕਿਸ਼ਤਾਂ ਰੁਕੀਆਂ ਹੋਈਆਂ ਹਨ, ਸਾਰੀਆਂ ਕਿਸ਼ਤਾਂ ਦਾ ਲਾਭ ਤੁਹਾਨੂੰ ਇਸ ਵਾਰ ਮਿਲਣ ਵਾਲਾ ਆ। ਇਸ ਕਰਕੇ ਜਲਦੀ ਤੋਂ ਜਲਦੀ ਫਾਰਮ ਸਹੀ ਕਰਵਾ ਕੇ ਆਪਣੀਆਂ ਰੁਕੀਆਂ ਹੋਈਆਂ ਕਿਸ਼ਤਾਂ ਦਾ ਲਾਭ ਉਠਾਓ। ਇਸ ਦੇ ਵਿੱਚ ਹਰ ਇੱਕ ਕਿਸਾਨ ਨੂੰ ਦੋ ਹਜ਼ਾਰ ਰੁਪਏ ਤੋਂ ਲੈ ਕੇ ਚੌਦਾਂ ਹਜ਼ਾਰ ਰੁਪਏ ਤੱਕ ਦੀ ਰਾਸ਼ੀ ਅਲੱਗ-ਅਲੱਗ ਤੁਹਾਡੇ ਫਾਰਮ ਦੇ ਅਕੋਰਡਿੰਗ ਤੁਹਾਨੂੰ ਦਿੱਤੀ ਜਾਣ ਵਾਲੀ ਹੈ, ਜਿਸ ਦਾ ਪਹਿਲਾਂ ਵੀ ਬਹੁਤ ਸਾਰੇ ਲੋਕ ਲਾਭ ਉਠਾ ਰਹੇ ਹਨ। ਔਰ ਇਸ ਤੋਂ ਇਲਾਵਾ ਅਗਰ ਤੁਸੀਂ ਨਵਾਂ ਫਾਰਮ ਫਿਲ ਕਰਾਉਂਦੇ ਹੋ ਤਾਂ ਤੁਸੀਂ ਨਵੇਂ ਫਾਰਮ ਤੇ ਵੀ ਇਸ ਸਕੀਮ ਦਾ ਲਾਭ ਫੈਬ ਮਹੀਨੇ ਦੇ ਪਹਿਲੇ ਵੀਕ ਇਸ ਦਾ ਲਾਭ ਲੈ ਸਕਦੇ ਹੋ। ਤਾਂ ਜਿਨ੍ਹਾਂ ਨੇ ਨਵਾਂ ਫਾਰਮ ਅਪਲਾਈ ਕਰਾਉਣਾ, ਆਪਣਾ ਜਮ੍ਹਾਂਬੰਦੀ, ਆਪਣਾ ਆਧਾਰ ਕਾਰਡ, ਮੋਬਾਈਲ ਨੰਬਰ, ਇਹ ਚੀਜ਼ਾਂ ਸ਼ੇਅਰ ਕਰਕੇ ਤੁਸੀਂ ਆਪਣਾ ਨਵਾਂ ਫਾਰਮ ਵੀ ਅਪਲਾਈ ਕਰਵਾ ਸਕਦੇ ਹੋ। ਔਰ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਤੁਹਾਡਾ ਫਾਰਮ ਸਹੀ ਹੈ ਲੇਕਿਨ ਤੁਹਾਡੀ ਪੇਮੈਂਟ ਨਾ ਆਉਂਦਾ, ਕੀ ਕਰਨਾ ਹੈ? ਉਸ ਦੇ ਲਈ ਤੁਸੀਂ ਆਨਲਾਈਨ ਰਿਫੰਡ ਆਪਸ਼ਨ ਤੇ ਕਲਿੱਕ ਕਰਨਾ। ਇੱਥੇ ਸਭ ਤੋਂ ਪਹਿਲਾਂ ਸਬਮਿਟ ਕਰਕੇ ਆਪਣਾ ਆਧਾਰ ਕਾਰਡ ਨੰਬਰ ਟਾਈਪ ਕਰ ਦਿਓ। ਆਧਾਰ ਕਾਰਡ ਨੰਬਰ ਟਾਈਪ ਕਰਨ ਤੋਂ ਬਾਅਦ ਕੈਪਚਰ ਕੋਡ ਟਾਈਪ ਕਰਨ ਤੋਂ ਬਾਅਦ ਗੈਟ ਡਿਟੇਲ ਕਰ ਦੇਣਾ। ਅਗਰ ਤੁਹਾਡੇ ਫਾਰਮ ਦੀ ਡਿਟੇਲ ਸ਼ੋ ਹੋ ਰਹੀ ਹੈ, ਉਸ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋਗੇ ਇੱਕ ਜਗ੍ਹਾ ਤੇ ਲਿਖਿਆ ਹੋਵੇਗਾ ਫਾਰਮ ਇਨਐਕਟਿਵ। ਅਗਰ ਤੁਹਾਡਾ ਫਾਰਮ ਵੀ ਇਨਐਕਟੀਵੇਟ ਹੈ, ਮਤਲਬ ਕਿ ਤੁਹਾਡੇ ਫਾਰਮ ਸਹੀ ਹੋਣ ਦੇ ਬਾਵਜੂਦ ਵੀ ਤੁਹਾਨੂੰ ਪੈਸੇ ਨਹੀਂ ਮਿਲਣਗੇ। ਇਸ ਕਰਕੇ ਤੁਸੀਂ ਫਾਰਮ ਨੂੰ ਸਹੀ ਕਰਵਾਓ ਤਾਂ ਹੀ ਤੁਹਾਨੂੰ ਰੁਕੀਆਂ ਹੋਈਆਂ ਕਿਸ਼ਤਾਂ ਦਾ ਲਾਭ ਮਿਲੇਗਾ, ਅਦਰਵਾਈਜ਼ ਤੁਹਾਨੂੰ ਇਸ ਦਾ ਲਾਭ ਨਹੀਂ ਦਿੱਤਾ ਜਾਵੇਗਾ। ਤਾਂ ਇਹ ਸੀ ਅੱਜ ਦੀਆਂ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਫਾਰਮ ਨੂੰ ਸਹੀ ਕਰਾਉਣ ਦੇ ਲਈ WhatsApp number ਛਿਹੱਤਰ ਨੌ ਸੌ ਛਿਆਹਠ ਬਹੱਤਰ ਜ਼ੀਰੋ ਇਕਿਆਲੀ। ਧੰਨਵਾਦ।